ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੌਂਤਰਾ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ ਤੇ ਬਾਈ ਦਾ ਦੋਸਤੋ ਢਾਣੀ ਦੇ ਵਿੱਚ ਘਰ ਆ, ਮਾੜ ਵਾਲੇ ਰਾਹ ਦੇ ਉੱਤੇ ਦੋਸਤੋ ਢਾਣੀ ਦੇ ਵਿੱਚ ਪਹਿਲਾ ਘਰ ਹੀ ਦੋਸਤੋ ਬਾਈ ਦਾ ਆਉਂਦਾ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ।
ਠੀਕ ਆ, ਤੇ ਨਾਂ ਦੱਸਿਓ ਭਰਾ ਆਪਣਾ।
ਨਾਂ ਆਪਣਾ ਗੁਰਸੇਵਕ ਸਿੰਘ।
ਗੁਰਸੇਵਕ ਸਿੰਘ।
ਹਾਂਜੀ।
ਬਾਈ ਗੁਰਸੇਵਕ, ਆਪਣਾ ਨੰਬਰ ਵੀ ਦੱਸ ਦਿਓ।
ਨੰਬਰ 9814390095।
ਠੀਕ ਆ, ਤੇ ਬਾਈ ਝੋਟੀ ਆਪਣੇ ਘਰ ਦੀ ਆ?
ਘਰ ਦੀਆਂ ਹੀ।
ਠੀਕ ਆ, ਤੇ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਅੱਜ ਸਵੇਰੇ ਸੂਈ ਆ 8:30 ਵਜੇ।
8:30 ਵਜੇ ਦੀ ਸੂਈ ਹੈ। ਜੇਰ ਜੂਰ ਪੈ ਗਈ ਬਾਈ?
ਹਾਂਜੀ, ਜੇਰ ਜੂਰ ਪੈ ਗਈ ਵਧੀਆ ਜੀ।
ਠੀਕ ਆ, ਤੇ ਬਾਈ ਪਹਿਲੇ ਸੂਏ ਆਪਣੇ ਕੋਲੇ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਇਹਨੇ 13 ਤੋਂ 14 ਲੀਟਰ ਦੁੱਧ ਦਿੱਤਾ ਬਈ।
13-14 ਲੀਟਰ ਦੁੱਧ ਦਿੱਤਾ।
ਹਾਂਜੀ ਹਾਂਜੀ।
ਠੀਕ ਹੈ, ਐਤਕੀ ਕੀ ਅਨੁਮਾਨ ਕਰਦੇ ਆ ਬਾਈ, ਕਿੰਨਾ ਕੁ ਪਾ ਦੂਗੀ?
ਐਤਕੀ 17-18 ਲੀਟਰ ਤੱਕ ਪਹੁੰਚ ਸਕਦੀ ਜੀ।
17-18 ਲੀਟਰ ਪਾ ਦੂਗੀ।
ਹਾਂਜੀ।
ਲਓ ਵੀ ਸੱਜਣੋ, ਵੇਖ ਸਕਦੇ ਆ, ਸੋਹਣੀ ਦੋਸਤੋ ਝੋਟੀ ਆ, ਬਿਲਕੁਲ ਦੋਸਤੋ ਜੈਡ ਬਲੈਕ ਹੀ ਆ ਤੇ ਕੱਟੀ ਨੂੰ ਜਨਮ ਦਿੱਤਾ ਦੋਸਤੋ, ਇਹ ਵੀ ਜੈਡ ਬਲੈਕ ਆ। ਤੇ ਬਾਈ ਦੱਸਦਾ ਵਾ ਦੋਸਤੋ ਸੀਮਨ ਦੀ ਕੱਟੀ ਆ ਤੇ ਇੱਕ ਵੀ ਵਾਲ ਦੋਸਤੋ ਜਿਹੜਾ ਸਰੀਰ ਦੇ ਉੱਤੇ ਚਿੱਟਾ ਹੈ ਨਹੀਂਗਾ, ਵੇਖ ਸਕਦੇ ਆ। ਤੇ ਬਾਕੀ ਦੋਸਤੋ ਸੁਬਾਹ ਬਾਈ ਨੇ ਜੇਰ ਪੈਣ ਤੋਂ ਬਾਅਦ ਦੋਸਤੋ ਦੁੱਧ ਚੋਤਾ ਸੀ 4 ਕਿਲੋ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰ ਲਓ। ਥੋੜਾ ਜਿਹਾ ਦੋਸਤੋ ਹਵਾਨਾ ਘੱਟ ਭਰਿਆ ਦਿਸੂਗਾ ਤੁਹਾਨੂੰ ਤੇ ਸੋਹਣੀ ਕੱਟੀ ਆ ਦੋਸਤੋ, ਮਗਰ ਵੇਖ ਸਕਦੇ ਆ। ਥਣਾਂ ਦਾ ਸਾਈਜ਼ ਗਿਆ ਦੋਸਤੋ, ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਥਣਾਂ ਦਾ ਸਾਈਜ਼ ਗਿਆ ਦੋਸਤੋ ਸੋਹਣਾ, ਮੁੱਠੀ ਚਵਾਈ ਵਾਲਾ ਥਣ ਲੱਗਿਆ ਦੋਸਤੋ। ਤੁਹਾਨੂੰ ਦੱਸਿਆ ਦੋਸਤੋ ਵੀ ਬਾਈ ਨੇ ਸਵੇਰ 4 ਕਿਲੋਆਂ ਦਾ ਬਾਈਆਂ ਦਾ ਬੌਲਾ ਕੱਢਿਆ ਹੋਇਆ ਦੋਸਤੋ। ਹਵਾਨੇ ਦੀ ਦੋਸਤੋ ਸ਼ੇਪ ਸੋਹਣੀ ਆ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਦੋਸਤੋ ਦੂਜਾ ਸੂਆ ਝੋਟੀ ਆ। ਤੇ ਬਾਈ ਦੋਸਤੋ 17-18 ਲੀਟਰ ਦੀ ਅਨੁਮਾਨ ਕਰਦਾ, ਬਾਕੀ ਤੁਸੀਂ ਅਨੁਮਾਨ ਲਾ ਲੈਣਾ ਕਿੰਨਾ ਕੁ ਦੇ ਸਕਦੀ ਆ। ਤੇ ਕੱਟੀ ਨੂੰ ਦੋਸਤੋ ਜਨਮ ਦਿੱਤਾ, ਕੱਟੀ ਦੀ ਦੋਸਤੋ ਥੋੜੀ ਬਾਈ ਦੱਸਦਾ ਵੀ ਗਰੋਥ ਘੱਟ ਆ, ਕਈ ਵਾਰੀ ਖੁਰਾਕ ਦੋਸਤੋ ਬੱਚੇ ਨੂੰ ਘੱਟ ਲੱਗਦੀ ਆ ਜਾਂ ਇਸੇ ਕਰਕੇ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਤੋਰ ਕੇ ਬਾਈ। ਵੇਖ ਸਕਦੇ ਆ ਦੋਸਤੋ, ਸਾਫ ਸੁਥਰੀ ਝੋਟੀ ਹੈ ਦੋਸਤੋ, ਥਣਾਂ ਦਾ ਸਾਈਜ਼ ਹੈ ਦੋਸਤੋ, ਵੇਖ ਸਕਦੇ ਆ। ਹਵਾਨਾ ਤੁਹਾਨੂੰ ਦੋਸਤੋ ਇਸੇ ਕਰਕੇ ਢਿੱਲਾ ਦਿਸੂਗਾ, ਬਾਈ ਨੇ ਲੇਟ ਚੋਈ ਹੈ, ਜੇਰ ਪੈਣ ਤੋਂ ਮਗਰੋਂ ਚੋਈ ਹੈ। ਕਿੰਨੇ ਕੁ ਵਜੇ ਚੋਈ ਸੀ ਬਾਈ?
ਇਹ 11 ਵਜੇ ਚੋਈ ਜੀ।
11 ਵਜੇ ਚੋਈ ਸੀ। ਲਓ ਵੀ ਸੱਜਣੋ, ਬਾਈ ਨੇ 11 ਵਜੇ ਚੋਤੀ ਸੀ। ਜੇਰ ਜੂਰ ਸਹੀ ਪੈ ਗਈ ਬਾਈ?
ਨਹੀਂ, ਵਧੀਆ ਜੀ।
ਧਾਰ ਧੂਰ ਦੀ ਸਾਫ ਆ ਬਾਈ?
ਜਮਾਂ ਜੀ।
ਠੀਕ। ਲਓ ਵੀ ਸੱਜਣੋ, ਧਾਰ ਧੂਰ ਦੀ ਸਾਫ ਆ, ਬਾਕੀ ਤੁਸੀਂ ਤਸੱਲੀ ਇੱਥੇ ਆ ਕੇ ਕਰ ਲੈਣੀ ਆ।
ਹਾਂਜੀ ਬਾਈ ਜੀ, ਮੁੱਲ ਕੀ ਕਰਾਂਗੇ ਫਿਰ ਇਹਦਾ?
ਤੇ 1.50 ਕਰਾਂਗੇ।
1.5 ਲੱਖ?
ਹਾਂਜੀ।
ਮਾਣ ਤਾਨ ਹੋ ਜੂ ਬਾਈ?
ਮਾਣ ਤਾਨ ਕਰ ਦਾਂਗੇ।
ਲਓ ਵੀ ਸੱਜਣੋ, ਬਾਈਆਂ ਦਾ 1.5 ਲੱਖ ਰੁਪਈਆ ਦੋਸਤੋ ਮੁੱਲ ਕੀਤਾ ਤੇ ਬਾਕੀ ਦੋਸਤੋ ਮੌਕੇ ਤੇ ਮਾਣ ਤਾਨ ਹੋ ਜੂਗਾ। ਬਾਈ ਦੋਸਤੋ ਖੇਤੀਬਾੜੀ ਕਰਦਾ ਤੇ ਦੋਸਤੋ ਘਰੇ ਇੱਕ ਦੋ ਪਸ਼ੂ ਜਿਵੇਂ ਪਾਲਦੇ ਆ ਦੋਸਤੋ, ਉਸੇ ਤਰ੍ਹਾਂ ਬਾਈ ਵੀ ਇਹ ਚਾਰ ਪੰਜ ਪਸ਼ੂ ਦੋਸਤੋ ਰੱਖਦਾ ਤੇ ਅੱਜ ਵੇਖ ਸਕਦੇ ਆ ਆਹੀ ਤਿੰਨ ਪਸ਼ੂ ਆ ਦੋਸਤੋ ਤੇ ਇੱਕ ਦੋਸਤੋ ਇਹ ਬਾਈ ਨੇ ਤਾਜੀ ਸੂਈ ਮੱਝ ਵਿਕਾਊ ਕੀਤੀ ਹੈ। ਆਉਣਾ ਦੋਸਤੋ ਆਪਾਂ ਗੱਭਣ ਤੇ ਸੀਗਾ ਤੇ ਸੁਬਾਹ ਦੋਸਤੋ ਇਹ ਸੂ ਪਈ ਤੇ ਹੁਣ ਦੋਸਤੋ ਆਪਾਂ ਤਾਜੀ ਸੂਈ ਦੀ ਵੀਡੀਓ ਕਵਰ ਕਰ ਰਹੇ ਹਾਂ। ਤਸੱਲੀ ਤੁਸੀਂ ਕਰਨੀ ਹੈ, ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਕੋਈ ਵੀ ਰੇਟ ਦੋਸਤੋ ਫਿਕਸ ਨਹੀਂ ਹੁੰਦਾ, ਮਾਣ ਤਾਨ ਹੋ ਜਾਂਦਾ ਹੁੰਦਾ। ਜਿੰਨੇ ਹੀ ਦੋਸਤੋ ਤੁਹਾਨੂੰ ਜਚੀ, ਤੁਸੀਂ ਇਹਦਾ ਆਪਦੀ ਤਸੱਲੀ ਕਰਕੇ ਇੱਥੇ ਬਾਈ ਨਾਲ ਸੌਦਾ ਕਰ ਲਿਓ। ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਨਾ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੋਸਤੋ। ਜਿਹੜੇ ਭਰਾ ਦੋਸਤੋ ਸ਼ੇਅਰ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।